ਦੇਖੋ ਜੀ ਇਹ ਬਿਲਕੁਲ ਗਲਤ ਪਟਿਆ ਰਿਆ ਜਾ ਰਿਹਾ ਹੈ ਕਿ ਕਿਸਾਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਹੈ ਅਸੀਂ ਕਿਸਾਨਾਂ ਦੇ ਨਾਲ ਸੀ ਕਿਸਾਨਾਂ ਦੇ ਨਾਲ ਹਾਂ ਕਿਸਾਨਾਂ ਦੇ ਨਾਲ ਰਹਾਂਗੇ ਸਾਰੀਆਂ ਜੋ ਕਿਸਾਨੀ ਦੀਆਂ ਮੰਗਾਂ ਹਨ ਉਹਨਾਂ ਨਾਲ ਅਸੀਂ ਸਹਿਮਤ ਹੈ ਔਰ ਮੁੱਢੇ ਨਾਲ ਮੁੱਢਾ ਲਾ ਕੇ ਅਸੀਂ ਉਹਨਾਂ ਮੰਗਾਂ ਦੀ ਖਾਤਰ ਲੜਦੇ ਰਹੇ ਔਰ ਲੜਦੇ ਰਹਾਂਗੇ ਬਾਕੀ ਜਿਹੜੀ ਗੱਲ ਹੈ ਤੁਸੀਂ ਦੇਖੋ ਵੀ ਪਿਛਲੇ 1 ਗੇੜ ਮਹੀਨੇ ਪੰਜਾਬ ਸਰਕਾਰ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਦਰਦ ਹੈ ਮਾਵਾਂ ਦਾ ਜਿਹੜਾ ਦਰਦ ਹੈ ਉਹ ਨਸ਼ਾ ਹੈ ਉਹਦੇ ਖਿਲਾਫ ਇਹ ਫੈਸਲਾ ਕੋਈ ਜੰਗ ਲੜ ਰਹੀ ਹੈ ਔਰ ਅਸੀਂ ਨਸ਼ਾ ਤਸਰਾਂ ਨੂੰ ਫੜ ਰਹੇ ਆ ਜਿਹੜੇ ਕੋ ਹਥਿਆਰਬੰਦ ਨੇ ਉਹ ਉਹਨਾਂ ਨਾਲ ਇੰਕਾਊਂਟਰ ਹੋ ਰਹੇ ਨੇ ਘਟ ਆਏ ਜਾ ਰਹੇ ਆ ਪਰ ਇਹ ਨਸ਼ੇ ਨੂੰ ਖਤਮ ਕਰਨ ਵਾਲਾ ਇਕੱਲਾ ਇਹ ਹੀ ਤਰੀਕਾ ਥੋੜੀ ਹੈ ਤੁਹਾਨੂੰ ਨਸ਼ੇ ਤੋਂ ਬਚਾਉਣਾ ਤੇ ਬੱਚਿਆਂ ਨੂੰ ਰੁਜ਼ਗਾਰ ਦੇਣਾ ਪਏਗਾ ਔਰ ਰੁਜ਼ਗਾਰ ਦੇਣ ਦਾ ਸਭ ਤੋਂ ਵੱਡਾ ਜਿਹੜਾ ਸੈਕਟਰ ਹੈ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ ਸਾਡਾ ਐਗਰੀਕਲਚਰ ਸੈਕਟਰ ਹੈ ਸਾਡੀ ਖੇਤੀਬਾੜੀ ਹੈ ਸਭ ਤੋਂ ਵੱਧ ਰੋਜ਼ਗਾਰ ਇਸ ਸ਼ੋਭੇ ਤੋਂ ਮਿਲਦਾ ਤੇ ਇਹ ਸਾਡੀਆਂ ਫਸਲਾਂ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ ਸਾਡਾ ਦੁੱਧ ਦੇ ਆਉਣ ਜਾਣ ਤੇ ਵੀ ਪਾਬੰਦੀ ਹੋਏਗੀ ਸਾਡੇ ਚੋਲਾ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ ਸਾਡੀ ਬਾਸਮਤੀ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ ਸਾਡੀ ਐਗਰੀਕਲਚਰ ਦਾ ਨੁਕਸਾਨ ਸਾਡੀ ਖੇਤੀਬਾੜੀ ਦਾ ਨੁਕਸਾਨ ਸਾਡੀ ਐਗਰੋ ਇੰਡਸਟਰੀ ਦਾ ਨੁਕਸਾਨ ਜਿੱਥੇ ਬੱਚਿਆਂ ਨੂੰ ਰੋਜ਼ਗਾਰ ਮਿਲਦਾ ਖੇਤਾਂ 'ਚ ਜਿਹੜੇ ਕੰਮ ਕਰਦੇ ਉਹਨਾਂ ਨੂੰ ਰੋਜ਼ਗਾਰ ਮਿਲਦਾ ਸੋ ਉਸ ਉਹ ਜਿਹੜਾ ਤਰੱਕੀ ਦਾ ਜਿਹੜਾ ਰਾਹ ਰੁਕਿਆ ਹੋਇਆ ਸੀ ਪਿਛਲੇ ਇੱਕ ਸਾਲ ਤੋਂ ਉਹ ਭਾਵੇਂ ਕਿਸੇ ਤਰੀਕੇ ਨਾਲ ਅਸੀਂ ਮਿਸ ਗਾਈਡ ਹੋ ਗਏ ਸੀ ਜਾਂ ਕੇਂਦਰ ਦੀ ਕਿਸੇ ਕਿਸੇ ਚੱਕਰ ਵਿੱਚ ਫਸ ਗਏ ਸੀ ਕਿਉਂਕਿ ਇਹ ਜਿਹੜੀਆਂ ਸਾਡੀਆਂ ਕਿਸਾਨੀ ਮੰਗਾਂ ਜਿਨ੍ਹਾਂ ਦਾ ਅਸੀਂ ਪਹਿਲਾਂ ਵੀ ਸਹਿਮਤ ਸਹਿਮਤ ਸੀ ਹੁਣ ਵੀ ਸਹਿਮਤ ਅੱਗੇ ਵੀ ਸਹਿਮਤ ਹੋਵਾਂਗੇ ਐਮਐਸਪੀ ਦੀ ਮੰਗ ਨਾਲ ਵੀ ਸਹਿਮਤ ਹਾਂ ਇਹ ਮੰਗ ਤਾਂ ਕੇਂਦਰ ਸਰਕਾਰ ਦੇ ਖਿਲਾਫ ਹੈ ਉਹਨਾਂ ਤੋਂ ਅਸੀਂ ਮੰਗਣਾ ਚਾਹੀਦਾ ਸਾਡਾ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਲੇਕਿਨ ਅਸੀਂ ਕੋਈ ਭਾਜਪਾ ਦਾ ਨੁਕਸਾਨ ਥੋੜੀ ਕਰ ਰਹੇ ਅਸੀਂ ਕੋਈ ਕੇਂਦਰ ਸਰਕਾਰ ਦਾ ਨੁਕਸਾਨ ਥੋੜੀ ਕਰ ਰਹੇ ਅਸੀਂ ਤਾਂ ਇੱਕ ਸਾਲ ਤੋਂ ਸਾਡੇ ਪੰਜਾਬ ਦੀ ਐਗਰੋ ਇੰਡਸਟਰੀ ਪੰਜਾਬ ਦੇ ਕਾਰੋਬਾਰੀ ਪੰਜਾਬ ਦੇ ਬੱਚੇ ਪੰਜਾਬ ਦੇ ਕਿਸਾਨ ਸਬਜ਼ੀਆਂ ਵਾਲੇ ਦੁੱਧ ਦੁੱਧ ਵਾਲੇ ਉਹਨਾਂ ਦਾ ਨੁਕਸਾਨ ਕਰ ਰਹੇ ਸੀ ਢਾਬਿਆਂ ਵਾਲੇ ਸਾਰੇ ਟੈਕਸੀ ਵਾਲਿਆਂ ਦਾ ਕਿੰਨਾ ਨੁਕਸਾਨ ਹੋਇਆ ਟਰਾਂਸਪੋਰਟ ਸਾਰੀ ਬੈਗੀ ਸਾਰੇ ਟਰਾਂਸਪੋਰਟਰ ਬਚਾਰੇ ਗਰੀਬ ਜਿਹੜੇ ਟਰੱਕ ਚਲਾ ਕੇ ਆਉਂਦਾ ਰੋਜ਼ਗਾਰਾ ਗੁਜ਼ਾਰਾ ਕਰਦੇ ਸੀ ਉਹਨਾਂ ਨੂੰ ਨੁਕਸਾਨ ਹੋਇਆ ਸੋ ਇਹ ਔਰ ਉਹਨਾਂ ਨੇ ਬੇਨਤੀ ਕੀਤੀ ਗਈ ਸੀ ਜਿਹੜੇ ਉੱਥੇ ਲੋਕ ਬੈਠੇ ਸੀ ਸਾਰੇ ਕਿਸਾਨ ਹੀ ਬੈਠੇ ਸੀ ਕੋਈ ਸਾਡੇ ਸਾਥੀ ਉਹ ਵੀ ਸਾਡੇ ਸਾਥੀ ਉਹ ਬੈਠੇ ਸੀ ਉਹਨਾਂ ਨੂੰ ਬੇਨਤੀ ਕੀਤੀ ਗਈ ਵੀ ਚਲੋ ਇੱਕ ਪਾਸਾ ਖੋਲ ਦਿਓ ਉਹਨਾਂ ਨੇ ਉਹ ਵੀ ਨਿਮਨਨੇ ਸੋ ਉਹ ਸਿਰਫ ਤੇ ਸਿਰਫ ਰਸਤਾ ਕਰਾਉਣ ਦੀ ਕਾਰਵਾਈ ਸੀ ਪਰ ਇਹ ਕੀਤੀ ਗਈ ਅਸੀਂ ਕਿਸਾਨਾਂ ਦੀ ਮੰਗਾਂ ਦੇ ਨਾਲ ਆ ਕਿਸਾਨਾਂ ਦੇ ਨਾਲ ਆ ਰਹਾਂਗੇ ਔਰ ਇੱਕ ਗੱਲ ਤੋਂ ਮੈਂ ਬੜਾ ਸ਼ੁਕਰਗੁਜ਼ਾਰ ਸੱਚੇ ਪਾਤਸ਼ਾਹ ਤਨਤ ਸਿੰਘ ਜੀ ਨੂੰ ਗੁਰਸਾਹ ਮਹਾਰਾਜੀ ਦਾ ਕਿਉਂਕਿ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਸੀ ਉੱਥੇ ਗੁਰੂ ਸਾਹਿਬ ਦੀ ਮਾਨ ਰਵਾਦਰ ਦਾ ਪੂਰਾ ਖਿਆਲ ਰੱਖਿਆ ਗਿਆ ਮੈਂ ਸ਼ਾਸਨ ਦਾ ਪ੍ਰਸ਼ਾਸਨ ਦਾ ਔਰ ਉੱਥੋਂ ਦੀ ਜਿਹੜੀ ਉੱਥੇ ਜਿਹੜੇ ਸਾਡੇ ਸਾਥੀ ਮੌਜੂਦ ਸੀ ਉਹਨਾਂ ਸਾਰਿਆਂ ਦਾ ਧਰਵਾਦੀਆਂ ਕਿ ਉਹਨਾਂ ਨੇ ਗੁਰੂ ਸਾਹਿਬ ਦੀ ਮਾਨ ਰਵਾਦਰ ਤਿਆਰ ਰੱਖਦੇ ਹੋਏ ਕੋਈ ਵੀ ਐਸੀ ਉੱਥੇ ਘਟਨਾ ਨਹੀਂ ਵਾਪਰਦੀ ਧੀ ਜਿਹ